ਪਸ਼ੂਆਂ ਦੇ ਲਾਈਵ ਸਟਾਕ ਦੇ ਕੰਮ ਵਿੱਚ ਜਾਈਏ, ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆ ਨੀਲੀ ਬਾਰ ਦਾ।
ਨੀਲੀ ਬਾਰ।
ਹਾਂ, ਨੀਲੀ ਬਾਰ ਮਤਲਬ ਲਹਿੰਦੇ ਪੰਜਾਬ ਦਾ, ਜਦੋਂ ਇਕੱਠਾ ਹੀ ਪੰਜਾਬ ਸੀ ਨਾ, ਇਹ ਸਾਰੀਆਂ ਇਹ ਲਾਈਵ ਸਟਾਕ ਪਸ਼ੂਆਂ ਦਾ ਸੰਬੰਧ, ਮੱਝਾਂ, ਗਾਈਆਂ, ਬੱਕਰੀਆਂ ਦੇ ਸੰਬੰਧ ਵਿੱਚ ਤਾਂ ਨੀਲੀ ਬਾਰ ਨੇ ਮਿਹਨਤ ਕੀਤੀ ਹੈ।
ਠੀਕ ਹੈ।
ਪੰਜਾਬ ਦੇ ਬਾਕੀ ਸਾਰੇ ਕੋਨੇ ਕਾਨੇ ਹਰ ਥਾਵੇਂ ਨੀਲੀ ਬਾਰ ਤੋਂ ਹੀ ਪ੍ਰਫੁੱਲਤ ਹੋ ਕੇ ਪਸ਼ੂਆਂ ਦੇ ਕਿੱਤੇ ਪਹੁੰਚੇ ਆ।
ਵੀ ਜਿਹੜੇ ਪਸ਼ੂਆਂ ਵਾਲੇ ਕਿੱਤੇ ਨੇ, ਨੀਲੀ ਬਾਰ ਨਾਲ ਜੁੜੇ ਹੋਏ।
ਨੀਲੀ ਬਾਰ ਨਾਲ ਜੁੜੇ ਹੋਏ ਨੇ। ਨੀਲੀ ਬਾਰ ਦਾ ਕਿਹੜਾ ਏਰੀਆ, ਜਿਵੇਂ ਹੁਣ ਉਹ ਜੇ ਆਪਾਂ ਦਰਿਆਵਾਂ ਦੇ ਹਿਸਾਬ ਨਾਲ ਜਾਈਏ ਤਾਂ ਉਹ ਬੜੀ ਲੰਬੀ ਚੌੜੀ ਜਾਊ ਗੱਲ। ਇਹ ਜਿਵੇਂ ਪਾਕਿਸਤਾਨ ਦੇ ਵਿੱਚ ਲਹਿੰਦੇ ਪੰਜਾਬ ਦਾ ਏਰੀਆ ਜਿਹੜਾ, ਮਤਲਬ ਜਿਵੇਂ ਓਕਾੜਾ, ਸਾਹੀਵਾਲ, ਟੋਭਾ ਟੇਕ ਸਿੰਘ, ਬਹਾਵਲ ਨਗਰ, ਇਹ ਮਸ਼ਹੂਰ ਜਿਹੇ ਏਰੀਏ ਨੇ ਜਿਹੜੇ ਉਹ ਨੀਲੀ ਬਾਰ ਦੇ ਏਰੀਏ ਨੇ।
ਅੱਛਾ।
ਇੱਥੋਂ ਪ੍ਰਫੁੱਲਤ ਹੋਏ ਨੇ। ਜਿਵੇਂ ਨੀਲੀ ਬਾਰ ਦਾ ਅੱਜ ਤੱਕ ਮੱਝ ਦਾ ਨਾਂ ਮਸ਼ਹੂਰ ਆ ਨਾ, ਨੀਲੀ।
ਨੀਲੀ।
ਨੀਲੀ ਮੱਝ, ਉਹ ਨੀਲੀ ਬਾਰ ਦੀ ਮੱਝ ਹੈ।
ਨੀਲੀ ਬਾਰ।
ਉਹਨੂੰ ਦੁੱਧ ਦੀ ਮਸ਼ੀਨ ਕਿਹਾ ਜਾਂਦਾ ਹੈ। ਤੇ ਇਹ ਨੀਲੀ ਬਾਰ ਦੇ ਵਿੱਚ ਲਾਈਵ ਸਟਾਕ ਦਾ ਕੰਮ ਸਦੀਆਂ ਤੋਂ ਹੋਇਆ ਤੇ ਉੱਥੋਂ ਖਿੰਡਿਆ ਪੰਜਾਬ 'ਚ। ਤੇ ਉਹ ਖਿੰਡਿਆ ਕਿਹੜੇ ਲੋਕਾਂ ਰਾਹੀਂ? ਜਿਹੜੇ ਸ਼ੌਕ ਰੱਖਦੇ ਸੀ ਜਾਂ ਜਿਹੜੇ ਉਹਨਾਂ ਟਾਈਮਾਂ ਦੇ ਵਿੱਚ ਲੋਕ ਆਉਂਦੇ ਜਾਂਦੇ ਸੀ ਕਿਸੇ ਹੋਰ ਕਿੱਤੇ ਨਾਲ ਸੰਬੰਧਿਤ, ਜਿਹੜੇ ਆਉਂਦੇ ਸੀ। ਤੇ ਇਹ ਮਤਲਬ ਆਹ ਬਾਰਡਰ ਵੰਡ ਤਾਂ ਵਿਸ਼ਵ ਯੁੱਧਾਂ ਤੋਂ ਬਾਅਦ ਹੋ ਗਈ, ਉਦੋਂ ਪਹਿਲਾਂ ਤਾਂ ਬਾਰਡਰ ਖੁੱਲ੍ਹੇ ਹੀ ਹੁੰਦੇ ਸੀ।